ਜਾਵੇ, ਫਤਿਹ ਪਾਵੇ। ਇੱਥੇ ਆ ਜਾਓ ਤੁਸੀਂ। ਸਾਧ ਸੰਗਤ ਜੀ, ਪਿੰਡ ਭਾਗਸਰ ਦੇ ਵਿੱਚ ਖੜੀ ਆ ਸਾਰੀ ਫੌਜ ਗੁਰਦੁਆਰਾ ਸਾਹਿਬ, ਕੀ ਨਾਂ ਇਹਦਾ? ਗੁਰਦੁਆਰਾ ਸ਼ਹੀਦਗੰਜ। ਸ਼ਹੀਦਗੰਜ ਸਾਹਿਬ। ਇੱਥੇ ਗ੍ਰੰਥੀ ਸਿੰਘ ਦੀ, ਵਿਦਵਾਨ ਦੀ ਘਾਟ ਸੀਗੀ, ਨਗਰ ਵਾਲਿਆਂ ਦੀ ਮੰਗ ਸੀ, ਨਗਰ ਦਾ ਖੇੜੇ ਵਾਲਿਆਂ ਦੀ ਸਾਰਿਆਂ ਦੀ ਮੰਗ ਪੂਰੀ ਕੀਤੀ ਹੈ। ਸਾਰੇ ਇਲਾਕੇ ਨੂੰ ਕਾਇਮ ਕਰੂਗਾ, ਕਥਾਵਾਚਕ ਹੈ, ਵਿਦਵਾਨ ਹੈ, ਬਹੁਤ ਗਿਆਨੀ ਜੀ ਨੇ। ਤਾਂ ਸਾਰੇ ਸੰਗਤਾਂ ਸਹਿਯੋਗ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸੋ ਫਤਿਹ ਪਾਵੇ।
ਬਾਬਾ ਜੀ, ਨਾਮ ਕੀ ਹੈ ਜੀ?
ਬਾਬਾ ਗੁਰਪਿਆਰਾ ਸਿੰਘ।
ਅੱਛਾ ਬਾਬਾ ਜੀ, ਅੱਜ ਆਪਾਂ ਕਿਸ ਮਸਲੇ ਦੇ ਵਿੱਚ ਪਹੁੰਚੇ ਹਾਂ ਜੀ? ਇੱਥੇ ਆਪਾਂ ਪਿੰਡ ਪਹੁੰਚੇ ਹਾਂ, ਪਿੰਡ ਭਾਗ।
ਭਾਗਸਰ।
ਭਾਗ। ਕੀ ਮਸਲਾ ਕੀ ਹੈ ਜੀ ਸਾਰਾ?
ਮਸਲਾ ਇੱਥੇ ਜੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦਾ ਡੇਰਾ ਜੀ ਇਹ।
ਠੀਕ ਹੈ ਜੀ।
ਪਿੰਡ ਦੇ ਇੱਥੇ ਕਮੇਟੀ ਬਣਾਉਣ ਨੂੰ ਕਹਿੰਦੇ ਸੀ। ਹੈੱਡ ਗ੍ਰੰਥੀ ਦਾ ਮੁੱਦਾ ਚੱਕਿਆ ਸੀ ਵੀ ਹੈੱਡ ਗ੍ਰੰਥੀ ਕੋਈ ਵੀ ਹੈ ਨਹੀਂ ਇੱਥੇ।
ਠੀਕ ਹੈ ਜੀ।
ਨਿਤਨੇਮ ਕਰਨ ਵਾਸਤੇ।
ਠੀਕ ਹੈ ਜੀ।
ਮਹੰਤਾਂ ਨੇ ਸਾਨੂੰ ਫੋਨ ਕੀਤਾ, ਸਰਪੰਚ ਸਾਹਿਬ ਨੇ ਕੀਤਾ ਵੀ ਬਾਬਾ ਜੀ, ਸਾਨੂੰ ਹੈੱਡ ਗ੍ਰੰਥੀ ਚਾਹੀਦਾ ਇੱਥੇ।
ਠੀਕ ਹੈ ਜੀ।
ਜਿਹੜਾ ਸਾਰਾ ਨਿਤਨੇਮ ਵੀ ਕਰੇ, ਮਤਲਬ ਦਰਬਾਰ ਦੀ ਸੇਵਾ ਸਾਰੀ ਸਾਂਭੇ।
ਠੀਕ ਹੈ ਜੀ।
ਉਹ ਮਸਲੇ ਨੂੰ ਲੈ ਕੇ ਅਸੀਂ ਇੱਥੇ ਹਾਜ਼ਰ। ਹਾਂਜੀ, ਗ੍ਰੰਥੀ ਆਪਾਂ ਲੈ ਆਂਦਾ ਇੱਥੇ, ਹੁਣ ਛੱਡ ਕੇ ਜਾਵਾਂਗੇ ਅਸੀਂ। ਸਾਰੇ ਮੋਰਚੇ ਫਤਿਹ ਹੋ ਜਾਣਗੇ, ਫਿਰ ਜਾਵਾਂਗੇ ਅਸੀਂ। ਜੇ ਕੋਈ ਕਮੀ ਪੇਸ਼ੀ ਆਈ ਤਾਂ ਫਿਰ ਵਾਪਸ ਚੱਕਰ ਮਾਰ ਜਾਵਾਂਗੇ ਆਪਾਂ।
ਠੀਕ ਹੈ। ਲੋਕਾਂ ਦੇ ਵੱਲੋਂ ਕਮੇਟੀ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ, ਪਰ ਕੁਛ ਇਹ ਚਾਹੁੰਦੇ ਨੇ ਵੀ ਕਮੇਟੀ ਨਾ ਹੋਵੇ, ਜਿਵੇਂ ਕਿ ਨਿਹੰਗ ਸਿੰਘ ਫੌਜਾਂ ਹੀ ਰਹਿਣ ਗੁਰਦੁਆਰਾ ਸਾਹਿਬ ਦੇ ਵਿੱਚ। ਤੁਸੀਂ ਇਹਦਾ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਇਹ ਆ ਕਿ ਇਹ ਜਿਹੜੀ ਕਮੇਟੀ ਬਣਾਉਂਦੇ ਸੀ, ਇਹਦਾ ਕਾਰਨ ਸੀ ਕਿ ਇੱਥੇ ਗ੍ਰੰਥੀ ਨਹੀਂ ਸੀ।
ਠੀਕ ਹੈ ਜੀ।
5 ਸਾਲਾਂ ਤੋਂ। ਉਦੋਂ ਦੀ ਕਮੇਟੀ ਵਾਲੇ ਕਿੱਥੇ ਗਏ ਸੀ ਜਾਂ ਪਿੰਡ ਵਾਲੇ ਕਿੱਥੇ ਗਏ ਸੀ? ਉਦੋਂ ਦੇ ਲੈ ਕੇ ਆਉਂਦੇ ਗ੍ਰੰਥੀ, ਉਦੋਂ ਦੀ ਗੱਲਬਾਤ ਕਰਦੇ, ਉਦੋਂ ਕਿਹੜਾ ਰਹਿੰਦੇ ਸੀ ਪਿੰਡ 'ਚ? ਸੋ ਇਹ ਸਮੱਸਿਆ ਆਈ ਸੀ, ਇਹ ਸਮੱਸਿਆ ਸਾਡੇ ਕੋਲ 4-5 ਦਿਨ ਹੋ ਗਏ ਆਈ ਸੀ ਤੇ ਬਾਬਾ ਜੀ ਨੇ ਸਾਡੇ ਕੋਲ ਹੁਕਮ ਕੀਤੇ ਵੀ ਇੱਦਾਂ ਕਰਕੇ ਗ੍ਰੰਥੀ ਇੱਥੇ ਡਿਊਟੀ ਲਾਉਣੀ ਆ। ਅਸੀਂ ਗ੍ਰੰਥੀ ਨਾਲ ਲੈ ਕੇ ਇੱਥੇ ਗ੍ਰੰਥੀ ਛੱਡ ਕੇ ਚੱਲੇ ਹੁਣ। ਗ੍ਰੰਥੀ ਇੱਥੇ ਰਹੂਗਾ ਤੇ ਨਿਹੰਗ ਸਿੰਘਾਂ ਦੀ ਛਾਉਣੀ, ਇਹ ਛਾਉਣੀ ਹੀ ਰਹੂਗੀ ਇਹ। ਇੱਥੇ ਕੋਈ ਕਮੇਟੀ ਨਹੀਂ ਬਣਨੀ, ਕੁਛ ਨਹੀਂ ਬਣਨਾ, ਕਿਉਂਕਿ ਜਿਹੜੀ ਨਿਹੰਗ ਸਿੰਘਾਂ ਦੀ ਛਾਉਣੀ ਨਿਹੰਗ ਸਿੰਘਾਂ ਦੇ ਹਵਾਲੇ ਹੀ ਰਹਿੰਦੀ ਹੁੰਦੀ ਆ। ਹਰ ਨਿਹੰਗ ਸਿੰਘ ਬਣ ਕੇ ਕੋਈ ਵੀ ਆ ਜੇ ਤੇ ਸਾਰਾ ਪਿੰਡ ਅੱਜ welcome, ਸਾਨੂੰ ਖੁਸ਼ੀ ਹੈ ਇਸ ਗੱਲ ਦੀ।
ਠੀਕ ਹੈ।
ਸੋ ਬੇਨਤੀ ਇਹ ਵੀ ਸੀ, ਇੱਥੇ ਗ੍ਰੰਥੀ ਦੀ ਘਾਟ ਸੀ, ਗ੍ਰੰਥੀ ਅਸੀਂ ਛੱਡ ਚੱਲੇ ਆ। ਸੋ ਅੱਗੇ ਮਹਾਰਾਜ ਜਿੱਦਾਂ ਦੀ ਕੋਈ ਸੇਵਾ ਲੈਣਗੇ, ਅਸੀਂ 24 ਘੰਟੇ ਹਾਜ਼ਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜੀ ਸੁਖਚੈਨ ਸਿੰਘ ਢਿੱਲੋਂ।
ਸਰਪੰਚ ਹੋ ਜੀ ਤੁਸੀਂ?
ਫਾਦਰ ਸਾਹਿਬ ਸਰਪੰਚ ਸੀ, ਮਦਰ ਵੀ ਸਰਪੰਚ ਸੀ।
ਠੀਕ ਹੈ ਜੀ। ਬਾਬਾ ਜੀ, ਕੀ ਮਸਲਾ ਸੀਗਾ ਜਿਹੜਾ ਇੱਕ ਸੁਣਨ ਮੁਤਾਬਕ ਆਇਆ ਗੁਰਦੁਆਰਾ ਸਾਹਿਬ?
ਉਹਨਾਂ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਸੀ ਵੀ ਆਪਾਂ ਅੰਮ੍ਰਿਤ ਵੀ ਉਹਨਾਂ ਨੇ ਮੌਕੇ ਤੇ ਛਕਿਆ ਵੀ ਬਹਾਨਾ ਬਣਾਵਾਂਗੇ, ਅੰਮ੍ਰਿਤਧਾਰੀ ਹੀ ਕਮੇਟੀ 'ਚ ਆਉਣਗੇ ਤੇ ਵੀ ਦੂਜਿਆਂ ਨੂੰ ਕਮੇਟੀ 'ਚ ਨਹੀਂ ਰੱਖਦੇ, ਤੇ ਬਾਬਾ ਜੀ ਨੂੰ ਵੀ ਉਹ ਪਾਸੇ ਕਰਦੇ ਸੀ। ਤੇ ਅਸੀਂ ਤਾਂ ਸਾਡਾ ਮਕਸਦ ਇਹ ਹੈ ਵੀ ਬਾਬਾ ਜੀ ਪ੍ਰਧਾਨ ਗੁਰੂ ਘਰ ਦੇ ਰਹਿਣਗੇ। ਇੰਨਾ ਬਹੁਤ ਟਾਈਮ ਹੋ ਗਿਆ ਸੇਵਾ ਕਰਦੇ ਨੂੰ ਬਾਬਾ ਜੀ।
ਮੇਨ ਮਕਸਦ ਕੀ ਹੈ ਜੀ? ਮਤਲਬ ਜਿਹੜੇ ਬੰਦੇ ਚਾਹੁੰਦੇ ਨੇ, ਮਤਲਬ ਆ ਕੇ ਬਾਬਾ ਜੀ ਨੂੰ ਕਹਿੰਦੇ ਹਟਾਉਣਾ ਚਾਹੁੰਦੇ ਸੀ ਜਾਂ ਇਹਨਾਂ ਦੇ ਇਲਜ਼ਾਮ ਲਾਉਂਦੇ ਸੀ ਜਾਂ ਕੁਝ ਵੀ ਜਿਨ੍ਹਾਂ ਬਾਰੇ ਬੋਲਦੇ ਸੀ, ਕਾਰਨ ਕੀ ਲੱਗਦੇ ਇਹਨਾਂ ਦੇ?
ਦੇਖੋ ਜੀ, ਬਾਕੀ ਦਾ ਮਾਲਕ ਨੂੰ ਪਤਾ ਹੈ, ਪਰ ਜੋ ਸਾਨੂੰ ਲੱਗਦਾ ਹੈ, ਬਿਲਕੁਲ ਕੋਈ ਮੈਨੂੰ ਸੰਗ ਨਹੀਂ ਇਹ ਗੱਲ ਕਹਿੰਦੇ ਵੀ ਲਾਲਚ ਹੋ ਸਕਦਾ ਹੈ।
ਠੀਕ ਹੈ।
ਸਿਰਫ ਤੇ ਸਿਰਫ ਲਾਲਚ ਹੋ ਸਕਦਾ ਹੈ। ਨਹੀਂ ਤਾਂ ਜੇ ਬਾਬਾ ਜੀ ਨੂੰ ਪ੍ਰਧਾਨ ਰੱਖਣ 'ਚ ਕਿਸੇ ਨੂੰ ਕੀ ਇਤਰਾਜ਼ ਹੋ ਸਕਦਾ ਹੈ? ਕਮੇਟੀ ਬਣਾਉਣ, ਕਮੇਟੀ ਕੋਈ ਦਿੱਕਤ ਨਹੀਂ, ਹਿਸਾਬ ਰੱਖੋ, ਪਰ ਘੱਟੋ ਘੱਟ ਜੇ ਬਾਬਾ ਜੀ ਗੁਰੂ ਘਰ ਬੈਠੇ ਆ ਮੁਖੀ ਤਾਂ ਚਾਬੀ ਤਾਂ ਇਹਨਾਂ ਕੋਲੇ ਹੋਣੀ ਚਾਹੀਦੀ ਹੈ, ਪ੍ਰਧਾਨ ਤਾਂ ਇਹ ਹੋਣੇ ਚਾਹੀਦੇ ਆ ਨਾ। ਤੇ ਜੇ
ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਮੰਨ ਲਓ ਇੱਥੇ ਸੇਵਾ ਕਰਦੇ ਨੂੰ?
ਇਹਨਾਂ ਨੂੰ ਤਾਂ ਜੀ ਬਹੁਤ ਸਾਲ ਹੋ ਗਏ, ਮੇਰੇ ਖਿਆਲ ਚ ਹੋ ਗਏ ਹੋਣੇ, ਹਾਂ, 30 ਤੋਂ 35 ਸਾਲਾਂ ਦੇ ਕਰੀਬ ਹੋ ਗਏ।
30-35 ਸਾਲਾਂ ਦੇ ਵਿੱਚ ਵਿੱਚ ਕਦੇ ਕੋਈ ਸਮੱਸਿਆ ਕਿਸ ਤਰ੍ਹਾਂ ਦੀ ਆਈ ਹੈ ਕੋਈ?
ਇਹਨਾਂ ਵੱਲੋਂ ਕੋਈ ਸਮੱਸਿਆ ਨਹੀਂ ਆਈ ਜੀ। ਤੇ ਬਾਕੀ ਹੋਰ ਸੁਣਦੇ ਆ ਪਿੰਡਾਂ 'ਚ ਗੁਰੂ ਘਰਾਂ ਦੇ ਪਾਠੀਆਂ ਵੱਲੋਂ ਜਾਂ ਹੋਰ ਸਿੰਘਾਂ ਵੱਲੋਂ ਬਥੇਰੀਆਂ ਹੁੰਦੀਆਂ, ਤੇ ਪਰ ਸਾਡਾ ਜਿਹੜਾ ਇਹ ਬਾਬਾ ਜੀ ਆ ਬਹੁਤ ਵਧੀਆ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ, ਕਦੇ ਕੋਈ ਸਮੱਸਿਆ ਨਹੀਂ ਆਈ।
ਠੀਕ ਹੈ।
ਤੇ ਅਸੀਂ ਤਾਂ ਕਹਿੰਦੇ ਵੀ ਬਾਬਾ ਜੀ ਰਹਿਣ ਇਹ ਤੇ ਪ੍ਰਧਾਨ ਇਹ ਹੋਣ। ਜੇ ਕਮੇਟੀ ਬਣਦੀ ਵੀ ਹੈ ਪਿੰਡ ਦੀ ਤਾਂ ਕੋਈ ਦਿੱਕਤ ਨਹੀਂ, ਪਰ ਘੱਟੋ ਘੱਟ ਪ੍ਰਧਾਨ ਤਾਂ ਹੋਣ, ਬਾਬਾ ਜੀ ਦਾ ਸਤਿਕਾਰ ਤਾਂ ਹੋਵੇ।
ਠੀਕ ਹੈ।
ਇੰਨੇ ਸਾਲ ਹੋ ਗਏ ਸੇਵਾ ਕਰਦਿਆਂ ਨੂੰ।
ਵੀਰ ਜੀ, ਨਾਮ ਕੀ ਤੁਹਾਡਾ?
ਚਾਨਣ ਸਿੰਘ ਬਰਾੜ।
ਕਿਹੜਾ ਪਿੰਡ ਹੈ ਜੀ?
ਭਾਗਸਰ।
ਠੀਕ ਹੈ ਜੀ।
ਤਹਿਸੀਲ ਸਾਦੁਲਸ਼ਹਿਰ।
ठीक है जी।
ਜ਼ਿਲ੍ਹਾ ਗੰਗਾਨਗਰ।
ठीक है। क्या मसला क्या है जी? मतलब जैसे कि गुरुद्वारा साहिब में गांव के लोग हैं जो कमेटी बनाना चाहते हैं, और जो आप क्या निहंग सिंह रखना चाहते हैं या कमेटी बननी चाहिए, क्या होना चाहिए?
ਅਸੀਂ ਤਾਂ ਜੀ ਨਿਹੰਗ ਸਿੰਘ ਨੂੰ ਰੱਖਣਾ ਚਾਹੁੰਦੇ ਪ੍ਰਧਾਨ।
ਠੀਕ ਹੈ।
ਕੋਈ ਸਦੱਸਿਆ ਬਣੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ।
ਸੇਵਾ ਕਰੇ ਗੁਰਦੁਆਰੇ ਕੇ ਕਰਦਾ, ਕੋਈ ਮਨਾ ਨਹੀਂ ਕਰਦਾ ਉਹਨੂੰ। ਗੁਰਦੁਆਰੇ ਦੇ ਪ੍ਰਧਾਨ ਹੀ ਰਹਿਣਗੇ ਬਾਬਾ।
ਨਹੀਂ, ਕਾਰਨ ਕੀ ਹੈ, ਪਿੰਡ ਦੇ ਲੋਕ ਕਿਉਂ ਚਾਹੁੰਦੇ ਨੇ ਵੀ ਕਮੇਟੀ?
ਕਾਰਨ ਕੀ, ਬਸ 30 ਸਾਲ ਤਾਂ ਹੋ ਗਏ, ਫਿਰ ਸਰਪੰਚ ਸਾਹਿਬ ਆਪਣੇ ਗੁਜ਼ਰ ਗਏ।
ਨਿਹੰਗ ਸਿੰਘ ਬਾਬਿਆਂ ਦਾ ਕਿੰਨੇ ਟਾਈਮ ਤੋਂ ਮਤਲਬ ਗੁਰਦੁਆਰਾ ਸਾਹਿਬ ਦੇ 30 ਸਾਲ ਹੋ ਗਏ।
30 ਸਾਲ ਦਾ ਹੋ ਗਏ। ਹਾਂਜੀ, ਹਾਂਜੀ।
ਠੀਕ ਹੈ।
ਹਾਂ।
ਮਤਲਬ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਤਾਂ ਨਹੀਂ ਕਦੇ ਆਈ ਕੋਈ?
ਨਾ, ਨਾ, ਅੱਜ ਤਾਈਂ ਨਹੀਂ ਆਈ।
ਠੀਕ ਹੈ।
ਹਾਂਜੀ। ਉਹ ਹੁਣ ਜਿਹੜਾ ਝਗੜਾ ਹੋਇਆ ਸੀ ਉਦਣ, ਹਾਂ, ਇੱਥੇ ਪਹਿਲਾਂ ਹੋਇਆ ਸੀ ਤੇ ਉਹ ਇਹਨਾਂ ਦਾ ਭਾਣਜਾ ਸਾਡੇ ਘਰਾਂ ਚੋਂ ਹੀ, ਤੇ ਉਹਦਾ ਖੂਨ ਡੁੱਲ੍ਹਿਆ ਸੀ। ਸਿਰਫ ਉਹਨਾਂ ਦਾ ਡਿਲਾਈਟ ਕਰਨ ਦਾ ਮਤਲਬ ਸੀ ਵੀ ਸਾਨੂੰ ਕੈਮਰੇ ਚਾਬੀ ਦੇ ਦੇਣ ਤੇ ਅਸੀਂ ਡਿਲਾਈਟ ਕਰ ਦਈਏ, ਜਿਹੜੀ ਲੜਾਈ ਝਗੜਾ ਹੋਇਆ। ਆਹ ਕਾਰਨ ਹੈ। ਅਸੀਂ ਤਾਂ ਨੇ ਬਣ ਜੇ ਕਮੇਟੀ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਹ ਨਹੀਂ ਹੋਣਾ ਚਾਹੀਦਾ ਪੱਖਪਾਤ ਜਾਂ ਕੋਈ ਮਤਲਬ ਸਾਡਾ ਇਹ ਨਹੀਂ। ਅਸੀਂ ਜਿਵੇਂ ਸਾਨੂੰ ਦਾਨ ਕਹਿਣਗੇ, ਦਾਨ ਵੀ ਦੇਵਾਂਗੇ, ਤਿਆਰ, ਅੱਧੀ ਰਾਤ ਨੂੰ ਜੋ ਬੋਲ ਮਾਰਨ।
ਠੀਕ ਹੈ।
ਦੇਵਾਂਗੇ ਦਾਨ ਜਿੰਨਾ ਹੋਊਗਾ।
ਸੁਣਨ ਮੁਤਾਬਕ ਇਹ ਵੀ ਗੱਲ ਆਈ ਸੀ ਵੀ ਕਹਿੰਦੇ ਹੁਣ ਵੀ ਕਿਰਪਾਨਾਂ ਵੀ ਪਾ ਕੇ ਆਏ ਗਏ ਸਪੈਸ਼ਲ, ਮਤਲਬ ਅੰਮ੍ਰਿਤ ਛਕ ਕੇ ਆਏ ਗਏ ਬੰਦੇ ਜਿਹੜੇ
ਉਹ ਹੈਗੇ ਜੀ, ਤਿੰਨ ਚਾਰ ਆਦਮੀ ਹੈ।
ਵੀ ਜਿਹੜੇ ਸਪੈਸ਼ਲ ਮਤਲਬ ਚਾਹੁੰਦੇ ਸੀ ਵੀ ਅਸੀਂ ਕਮੇਟੀ ਦੇ ਵਿੱਚ ਸ਼ਾਮਲ ਹੋਈਏ।
ਹਾਂ, ਹੁਣ 3-4 ਦਿਨ ਪਹਿਲਾਂ ਹੀ ਛਕ ਕੇ ਆਏ ਜੀ।
ਠੀਕ ਹੈ।
ਹਾਂ, ਪਰਸੋਂ, 3 ਦਿਨ ਮੰਨ ਲਓ ਛਕ ਕੇ ਆਏ ਅੰਮ੍ਰਿਤ।
ਠੀਕ ਹੈ।
ਹਾਂ, ਤਲਵੰਡੀ ਤੋਂ ਛਕ ਕੇ ਆਏ।
ਕਾਰਨ ਕੀ ਸੀ ਮੇਨ, ਮਤਲਬ ਅੰਮ੍ਰਿਤ ਛਕਣ?
ਕਾਰਨ ਤਾਂ ਬਸ ਇਹ ਸੀ ਵੀ ਆਪਾਂ ਜਿਹੜਾ ਹਾਂਜੀ, ਹਾਂਜੀ, ਜਿਹੜਾ ਅੱਜ ਸੀ ਨਾ ਪ੍ਰੋਗਰਾਮ ਸੰਗਰਾਂਦ ਦਾ, ਉਹ ਤੇ ਆਪਾਂ ਆਪਦਾ ਸੰਭਾਲਾਂਗੇ ਗੁਰਦੁਆਰਾ, ਆਹ ਕਾਰਨ ਸੀ।
ਕਮੇਟੀ ਦਖਲਅੰਦਾਜ਼ੀ ਕਰਾਂਗੇ। ਠੀਕ।
ਫਿਰ ਕੱਲ੍ਹ ਇਹਨਾਂ ਨੇ ਚੈਲੰਜ ਵੀ ਕਰ ਗਏ ਬਾਬੇ ਨੂੰ ਵੀ ਅਸੀਂ ਭਾਈ ਸਵੇਰੇ ਆਪਦਾ ਪਾਠੀ ਬਹਾਵਾਂਗੇ ਤੇ ਉਹੀ ਪਾਠ ਕਰੂਗਾ, ਅਸੀਂ ਸੰਭਾਲਾਂਗੇ ਗੁਰਦੁਆਰਾ, ਆਹ ਕਾਰਨ।
ਠੀਕ ਹੈ।
ਹੋਰ ਕੋਈ ਮਤਲਬ ਨਹੀਂ ਇਹਨਾਂ ਦਾ।
ਤੁਸੀਂ ਕੀ ਚਾਹੁੰਦੇ ਹੋ ਮਤਲਬ?
ਅਸੀਂ ਤਾਂ ਬਾਬੇ ਨੂੰ ਚਾਹੁੰਦੇ ਹਾਂ ਜਿਹੜਾ ਪਹਿਲਾਂ ਬੈਠਾ ਹੈ ਮੌਜੂਦਾ, ਉਹ ਸੇਵਾ ਕਰੇ, ਕੁਛ ਕਰੇ, ਉਹੀ ਪ੍ਰਧਾਨ ਰਵੇ। ਵਾਹ, ਕੋਈ ਜਿਹਦਾ ਜੀ ਕਰਦਾ ਹੈ ਬਣਦਾ ਤਾਂ ਬਣ ਜੇ ਸਦੱਸਿਆ, ਅਸੀਂ ਨਹੀਂ ਰੋਕਦੇ, ਮੇਨ ਉਹੀ ਰਹੂਗਾ।
ਠੀਕ ਹੈ ਜੀ।
ਹਾਂ।
ਹਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਹੈ ਜੀ?
ਬਲਦੇਵ ਸਿੰਘ ਜੀ।
ਅੱਛਾ ਜੀ। ਬਾਬਾ ਜੀ, ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਉਹ ਸੇਵਾ ਕਰ ਰਹੇ ਹੋ, ਕਿੰਨੇ ਸਮੇਂ ਤੋਂ ਕਰ ਰਹੇ ਹੋ?
ਸਾਨੂੰ ਜੀ 35 ਸਾਲ ਹੋ ਗਏ।
35 ਸਾਲ ਹੋ ਗਏ?
ਹਾਂ।
ਠੀਕ ਹੈ ਜੀ। ਤੇ ਪਿੰਡ ਦੇ ਕੁਝ ਲੋਕ ਚਾਹੁੰਦੇ ਨੇ ਕਮੇਟੀ ਬਣੇ।
ਇਹ ਕਮੇਟੀ ਬਣੇ ਕੀ ਚਾਹੁੰਦੇ ਸੀ? ਇਹ ਚਾਹੁੰਦੇ ਸੀ ਜੋ ਜਿੰਨਾ ਗੁਰਦੁਆਰੇ ਦਾ ਪੈਸਾ ਹੈ ਨਾ, ਸਾਡੇ ਹੱਥ 'ਚ ਹੋਣਾ ਚਾਹੀਦਾ ਹੈ ਤੇ ਬਾਬਾ ਜੀ ਇਕੱਲੀ ਸੇਵਾ ਕਰਨ।
ਹਾਂਜੀ, ਠੀਕ ਹੈ।
ਅਸੀਂ ਇਹ ਕੰਮ ਹੋਣ ਨਹੀਂ ਦੇਣਾ ਸੀ। ਸਾਨੂੰ ਇਹ ਸੰਤਾਂ ਦਾ ਵੀ ਪਾਏ ਜਿੰਨਾ ਸੀ ਆਉਣ ਸਾਰ ਸੇਵਾ ਕਰਦੇ ਸਾਂ। ਪਹਿਲੇ ਸੰਤ ਸੀਗੇ ਬਾਬਾ ਵਾਹਿਗੁਰੂ ਮੇਵਾ ਦਾਸ ਜੀ, ਜਿਨ੍ਹਾਂ ਨੇ ਡੇਰਾ ਬੰਨ੍ਹਿਆ ਸੀ। ਬਾਬਾ ਮੇਵਾ ਦਾਸ ਜੋ ਗੱਦੀ ਚੱਲੀ ਹੈ, ਫਿਰ ਉਹਦੇ ਦੋ ਭਾਈ ਛੋਟੇ ਸੀ, ਵਾਰੀ ਨਾਲ ਉਹਨਾਂ ਨੇ ਸੇਵਾ ਸੰਭਾਲ ਕਰੀ ਹੈ। ਉਹ ਤੋਂ ਬਾਅਦ ਫਿਰ ਬਾਬਾ ਪ੍ਰੀਤਮ ਦਾਸ ਜੀ ਆ ਗਏ, ਉਹਨਾਂ ਨੇ ਸੇਵਾ ਸੰਭਾਲ ਬਹੁਤ ਕਰੀ। ਕੁਛ ਉਹਨਾਂ ਦੇ ਵੀ ਲੋਕਾਂ ਇਹਨਾਂ ਦੇ ਡੰਡ ਲਾਏ ਹੋਏ ਸੀ, ਉਹ ਬਾਬਾ ਜੀ ਫਾਂਸੀ ਲੈ ਕੇ ਮਰ ਗਏ ਸੀ। ਉਹਦੀ ਫਾਂਸੀ ਤੋਂ ਬਾਅਦ ਬਾਬਾ ਸ਼ੇਰ ਸਿੰਘ ਬੁੱਢੇ ਦਲ ਦੇ ਜਥੇਦਾਰ ਸੀ, ਪਰਲੇ ਵਾਲੇ ਨਿਹੰਗ ਸਿੰਘ ਸੀਗੇ। ਫਿਰ ਉਹਨਾਂ ਨੇ 40 ਸਾਲ ਉਹਨਾਂ ਤੋਂ ਬਾਅਦ ਸੇਵਾ ਕੀਤੀ ਹੈ ਜੀ। ਅਸੀਂ ਉਹਨਾਂ ਦੇ ਨਾਲ 35 ਸਾਲ ਕੀਤੀ ਹੈ। ਉਹਨਾਂ ਤੋਂ ਬਾਅਦ ਸਾਡੇ ਪੱਗ ਬੰਨ੍ਹਤੀ। ਸਾਨੂੰ ਅੱਜ 5 ਸਾਲ ਹੋਣ ਵਾਲੇ ਹੈ 12ਵੇਂ ਮਹੀਨੇ 23 ਤਰੀਕ ਨੂੰ। ਇਹ ਗੁਰਦੁਆਰਾ ਆਉਂਦਾ ਹੀ ਨੀਲਾ ਨਿਸ਼ਾਨ ਸਾਹਿਬ ਚੜ੍ਹਦਾ ਹੈ, ਫੌਜਾਂ ਇੱਥੇ ਆਉਂਦੀਆਂ। ਇੱਥੇ ਬਾਬਾ ਬਹਾਦਰ ਸਿੰਘ ਨੇ ਮਹੱਲਾ ਕੱਢਿਆ ਸੀ, ਘੋੜੇ ਲਿਆਂਦੇ ਸੀ ਜੀ। ਹੋਰ ਵੀ ਛੋਟੇ ਦਲਾਂ ਨੇ ਦੋ ਤਿੰਨ ਮਹੱਲੇ ਕੱਢੇ ਹੈ। ਤੇ ਬਾਬਾ ਬਲਵੀਰ ਸਿੰਘ ਵੀ ਇੱਕ ਵਾਰੀ ਆਇਆ ਸੀ, ਉਹ ਅੱਠ ਵਾਲਾ, ਉਹਨੇ ਵੀ ਨਗਰ ਕੀਰਤਨ ਨਾਲ ਮਹੱਲਾ ਕੱਢਿਆ ਸੀ ਜੀ। ਉਹ ਸਾਡੇ ਟਾਈਮ 'ਚ ਕੱਢਿਆ ਸੀ ਉਹਨਾਂ ਨੇ। ਨਗਰ ਕੀਰਤਨ ਦੋ ਵਾਰੀ ਸਜਾਇਆ ਗਿਆ ਤੇ ਇੰਨੀ ਸੇਵਾ ਇਹ ਅਸੀਂ ਕੀਤੀ ਹੈ ਇਸ ਇਨਸਾਨ ਦੀ।
ਠੀਕ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।